ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਵਿੱਚ ਸ਼ਾਇਦ ਇਹ ਪਹਿਲੀ ਵਾਰ ਹੋਏਗਾ ਕਿ ਕੌਮ ਤੋਂ ਚੋਰੀ ਅਖੌਤੀ ਮਤੇ ਦੇ ਰਾਹੀਂ ਗਿਆਰਾਂ ਮੈਂਬਰਾਂ ਨੇ ਪਰਮਜੀਤ ਸਿੰਘ ਸਰਨੇ ਦੇ ਇੱਕ ਪੈਰੋਕਾਰ, ਜਿਹੜਾ ਉਹਦਾ ਤਨਖਾਹਦਾਰ ਮੁਲਾਜ਼ਮ, ਉਹਨੂੰ ਪੰਥ ਦਾ ਮਖੌਟਾ ਪਾ ਕੇ ਕੌਮ ਦੇ ਸਿਰ ਬਿਠਾਉਣ ਦਾ ਯਤਨ ਕੀਤਾ, ਜਿਹਨੂੰ ਪੂਰੀ ਕੌਮ, ਸਾਡੀਆਂ ਜਥੇਬੰਦੀਆਂ, ਇੱਥੋਂ ਤੱਕ ਕਿ ਜਿਹੜੀ ਇਸ ਰਵਾਇਤ ਦੀ ਸਭ ਤੋਂ ਵੱਡੀ ਪ੍ਰਕਿਰਿਆ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਵੀ ਪੂਰੀ ਤਰ੍ਹਾਂ ਰੱਦ ਕਰ ਦਿੱਤਾ, ਸਰੋਪੋ ਦੇਣ ਤੋਂ ਇਨਕਾਰ ਕਰ ਦਿੱਤਾ ਔਰ ਬਲਕਿ ਇਹ ਸਾਰੀ ਜਿਹੜੀ ਪਿਛਲੇ ਚੌਵੀ ਘੰਟਿਆਂ ਦੀ ਕੌਮ ਦੀ ਚੋਰੀ ਹੈ, ਉਹਨੂੰ ਨੰਗਾ ਕਰਕੇ ਕਹਿ ਦਿੱਤਾ ਕਿ ਇਹਨਾਂ ਬੰਦਿਆਂ ਨੇ ਪੰਥ ਦੀਆਂ ਪਰੰਪਰਾਵਾਂ ਦਾ ਘਾਣ ਕੀਤਾ। ਉਹ ਘਾਣ ਕਰਨ ਵਾਲੇ ਕੌਣ-ਕੌਣ ਨੇ? ਇਹ ਲੱਗਣ ਵਾਲਾ ਤੇ ਇਹਨੂੰ ਲਗਾਉਣ ਵਾਲੇ। ਤੁਸੀਂ ਇਹ ਦੇਖੋ, ਸੂਰਬੀਰ ਬਚਨ ਕੇ ਬਲੀ, ਮਰਦ ਕਦੇ ਮੈਦਾਨ ਨਹੀਂ ਛੱਡਦਾ, ਮਰਦ ਕਦੇ ਆਪਣੀ ਜ਼ਬਾਨ ਨਹੀਂ ਛੱਡਦਾ। ਖਾਲਸਾ ਜੀ, ਇੱਥੋਂ ਹੀ ਹਿਸਾਬ ਲਾ ਲਓ, ਜਿਹਨੂੰ ਇਹ ਆਪਣਾ ਜਰਨੈਲ ਬਣਾ ਬਣਾ ਕੇ ਪੇਸ਼ ਕਰ ਰਹੇ ਨੇ, ਉਹ ਮੈਦਾਨ ਛੱਡ ਕੇ ਵੀ ਦੌੜਿਆ ਤੇ ਉਹ ਆਪਣੀ ਜ਼ਬਾਨ ਤੇ ਵੀ ਨਹੀਂ ਖੜਿਆ। ਕੁਲਦੀਪ ਸਿੰਘ ਗੜਗੱਜ ਨੂੰ ਅਸੀਂ ਮੰਨਦੇ ਮਰਦ, ਕੌਮ ਦੀ ਅਗਵਾਈ ਕਰਨ ਵਾਲਾ, ਜੇ ਦਿੱਤੇ ਦਸ ਵਜੇ ਦੇ ਟਾਈਮ ਤੇ ਤਖਤ ਸ੍ਰੀ ਅਨੰਦਪੁਰ ਸਾਹਿਬ ਦੇ ਸਾਹਮਣੇ ਖੜ ਕੇ ਆਪਣੀ ਦਸਤਾਰਬੰਦੀ ਕਰਾਉਂਦਾ, ਫਿਰ ਪਤਾ ਲੱਗਦਾ ਕਿ ਵਾਕਈ ਇਹ ਜਰਨੈਲ ਹੈ। ਤੇ ਜਿਹੜਾ ਮੈਦਾਨ ਛੱਡ ਕੇ ਭੱਜਵੇ, ਉਹ ਜਰਨੈਲ ਨਹੀਂ, ਉਹ ਕਾਇਰ ਹੁੰਦਾ ਹੈ। ਤੋ ਕਾਇਰ ਬੰਦੇ ਕਦੇ ਕੌਮ ਦੀ ਅਗਵਾਈ ਨਹੀਂ ਕਰ ਸਕਦੇ। ਔਰ ਕੌਮ ਦੇ ਨਾਲ ਧਰੋਹ ਕਰਾਉਣ ਵਾਲੇ, ਕਰਨ ਵਾਲੇ, ਤੁਸੀਂ ਇਹ ਦੇਖੋ ਕਿ ਜਿਹੜਾ ਬੰਦਾ ਮੱਥਾ ਵੀ ਚੋਰੀ ਤੇ ਟੇਕ ਕੇ ਆਇਆ ਔਰ ਮੱਥੇ ਦੇ ਵਿੱਚ ਵੀ ਚੋਰੀ ਕਰਦਾ ਹੈ, ਝੂਠ ਬੋਲਦਾ ਹੈ, ਮੱਥਾ ਟੇਕਣ ਵਾਲਾ ਵੀ ਝੂਠ ਬੋਲਦਾ ਤੇ ਮੱਥਾ ਟਿਕਾਉਣ ਵਾਲੇ ਵੀ ਝੂਠ ਬੋਲਦੇ ਨੇ। ਨਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਨਾ ਤਾਬਿਆ ਕੀਰਤਨ, ਨਾ ਜੋ ਉੱਥੋਂ ਦੀ ਉਸ ਵਕਤ ਸੇਵਾ ਚੱਲ ਰਹੀ ਹੈ, ਤੇ ਸ਼ਸਤਰਾਂ ਨੂੰ ਮੱਥਾ ਟੇਕ ਕੇ ਕੁਫਰ ਤੋਲ ਰਹੇ ਨੇ ਕਿ ਅਸੀਂ ਜੀ ਸਾਨੂੰ ਉੱਥੋਂ ਇਹ ਪਦਵੀ ਦੀ ਜਿਹੜੀ ਹੈ ਸਰੋਪੋ ਮਿਲ ਗਿਆ। ਰਵਾਇਤ ਹੈ ਕਿ ਪੰਥ ਸਰੋਪੋ ਦਿੰਦਾ ਹੈ, ਅਸੀਂ ਤਾਂ ਤਾਂ ਜਾਣਦੇ ਕਿ ਜੇ ਪੰਥ ਦਾ ਸਰੋਪੋ ਇਹਨੂੰ ਮਿਲਦਾ, ਇਸ ਲਈ ਇਹ ਰੱਦ ਹੋ ਗਿਆ। ਮੈਂ ਪਿਛਲੇ ਦਿਨ ਇੱਕ ਗੱਲ ਕਹੀ ਸੀ ਕਿ ਜਿਹੜੇ ਗਿਆਰਾਂ ਮੈਂਬਰ ਨੇ ਬਹੁਤ ਬੁਰੀ ਤਰ੍ਹਾਂ ਅਖਲਾਕ ਤੋਂ ਡਿੱਗੇ ਹੋਏ ਨੇ, ਇਹਨਾਂ ਨੇ ਆਪਣੀਆਂ ਜ਼ਮੀਰਾਂ ਮਾਇਆਧਾਰੀ ਦੀ ਹੱਟ ਤੇ ਵੇਚੀਆਂ ਨੇ। ਹੁਣ ਤੁਸੀਂ ਇਹ ਦੇਖੋ, ਪਰ ਮੈਨੂੰ ਲੱਗਦਾ ਕਿ ਜੋ ਮੈਂ ਕਿਹਾ ਬਹੁਤ ਥੋੜਾ ਕਿਹਾ, ਪਰ ਖਾਲਸਾ ਜੀ ਤੁਸੀਂ ਇੱਥੋਂ ਨਤੀਜਾ ਕੱਢ ਲਓ ਕਿ ਇਹ ਬੰਦਿਆਂ ਦੇ ਅਖਲਾਕ ਕੀ ਨੇ, ਜਿਨ੍ਹਾਂ ਦੇ ਨਾਲ ਜਿਨ੍ਹਾਂ ਦਾ ਯਾਰ ਸੁੱਚਾ ਲੰਗਾਹ ਬਣ ਕੇ ਇਹਨਾਂ ਦੀ ਸਰਪ੍ਰਸਤੀ ਕਰੇ, ਇਹਨਾਂ ਦੀ ਅਗਵਾਈ ਕਰੇ, ਕੌਮ ਦੇ ਨਾਲ ਕਮਾਏ ਹੋਏ ਧਰੋਹ ਨੂੰ ਸੱਚ ਸਾਬਤ ਸਿੱਧ ਕਰਨ ਦਾ ਯਤਨ ਕਰੇ, ਬਸ ਇੱਥੋਂ ਹਿਸਾਬ ਲਾ ਲਓ ਕਿ ਜਿਹੜੇ ਜਰਨੈਲ ਥਾਪਿਆ ਉਹਦੇ ਪਿੱਛੇ ਸੁੱਚਾ ਲੰਗਾਹ ਖੜਿਆ ਹੋਵੇ ਤੇ ਜਿਹੜੇ ਉਹਨੂੰ ਥਾਪਣ ਵਾਲੇ ਨੇ ਉਹਨਾਂ ਦੇ ਸਿਰ ਤੇ ਸੁੱਚੇ ਲੰਗਾਹ ਦਾ ਹੱਥ ਹੋਵੇ। ਮੈਂ ਇਹ ਸਮਝਦਾ ਕਿ ਅੱਜ ਦੇ ਸਮੇਂ ਕੋਈ ਇੱਜ਼ਤਦਾਰ ਧੀਆਂ ਭੈਣਾਂ ਵਾਲਾ ਬੰਦਾ ਕਦੇ ਵੀ ਸੁੱਚੇ ਲੰਗਾਹ ਦੇ ਨਾਲ ਕੁਰਸੀ ਸਾਂਝੀ ਨਹੀਂ ਕਰ ਸਕਦਾ। ਇਸ ਕਰਕੇ ਮੈਂ ਇਹਨਾਂ ਗਿਆਰਾਂ ਦੇ ਵਿੱਚੋਂ ਜਿੰਨੇ ਵੀ ਸੁੱਚੇ ਲੰਗਾਹ ਦੇ ਨਾਲ ਬੈਠੇ ਸੀ ਕਿ ਤੁਹਾਡੀ ਕੀ ਹੈਸੀਅਤ ਹੈ, ਤੁਹਾਡਾ ਕਿਹੋ ਜਿਹਾ ਕਿਰਦਾਰ ਹੈ, ਤੁਹਾਡਾ ਯਾਰ ਸੁੱਚਾ ਲੰਗਾਹ, ਦੱਸੋਗੇ ਕੌਮ ਨੂੰ ਕਿ ਇਹਦੇ ਨਾਲ ਬੈਠ ਕੇ ਕੀ ਕਹਿਣਾ ਚਾਹੁੰਦੇ ਹੋ? ਮੈਂ ਮਹਿਸੂਸ ਕਰਦਾ ਕਿ ਇਹ ਜਿਹੜੀ ਐਗਜ਼ੈਕਟਿਵ ਕਮੇਟੀ ਹੈ, ਜਦੋਂ ਇਹ ਸੁੱਚੇ ਲੰਗਾਹ ਨਾਲ ਬਹਿ ਗਈ, ਬਾਕੀ ਇਹਨਾਂ ਦੇ ਕਿਰਦਾਰ ਬਾਰੇ ਹੁਣ ਵਿਆਖਿਆ ਕਰਨ ਦੀ ਕੋਈ ਲੋੜ ਨਹੀਂ ਲਈ। ਹੁਣ ਤੁਸੀਂ ਸਾਰੇ ਸਿਆਣੇ ਹੋ ਕਿ ਅੱਗੇ ਆਪ ਹਿਸਾਬ ਲਾ ਸਕਦੇ ਹੋ। ਜਿਨ੍ਹਾਂ ਦੀ ਯਾਰੀ ਸੁੱਚੇ ਲੰਗਾਹ ਨਾਲ ਹੈ, ਜਿਹੜੇ ਸੁੱਚੇ ਲੰਗਾਹ ਦੀ ਸਰਪ੍ਰਸਤੀ 'ਚ ਬੈਠ ਸਕਦੇ ਨੇ, ਇਸ ਤੋਂ ਵੱਡਾ ਕੌਮ ਦਾ ਨਿਘਾਰ ਦਾ ਸਮਾਂ ਹੋਰ ਕੀ ਹੋ ਸਕਦਾ ਹੈ? ਦੂਸਰੀ ਗੱਲ, ਸਰਨਜੀਤ ਪਰਮਜੀਤ ਸਿੰਘ ਸਰਨੇ ਦੇ ਪੈਰੋਕਾਰ ਜਿਹੜਾ ਚੋਰੀ ਤੇ ਮੱਥਾ ਟੇਕਦਾ ਹੈ, ਚੋਰੀ ਤੇ ਜਾਂਦਾ ਹੈ ਅਕਾਲ ਤਖਤ ਸਾਹਿਬ ਨੂੰ, ਕੋਈ ਪਰੰਪਰਾ ਨਹੀਂ ਹੋਈ, ਕੋਈ ਮਰਜ਼ਾਦਾ ਨਹੀਂ ਨਿਭੀ, ਕੇਵਲ ਦੋ ਸਿਆਸੀ ਬੰਦਿਆਂ ਦੇ ਹਿੱਤਾਂ ਦੀ ਪੂਰਤੀ ਕਰਨ ਲਈ ਇਹ ਦਸ ਵੀਹ ਕੇ ਬੰਦਿਆਂ ਦੇ ਟੋਲੇ ਨੇ ਜੋ ਕੌਮ ਦੇ ਨਾਲ ਧਰੋਹ ਕਮਾਇਆ। ਪਰ ਮੈਨੂੰ ਖੁਸ਼ੀ ਹੈ ਸਮੁੱਚੀ ਕੌਮ ਨੇ ਇਹਨਾਂ ਨੂੰ ਰੱਦ ਕੀਤਾ, ਇਹਨਾਂ ਦਾ ਮੂੰਹ ਭੰਨਿਆ। ਔਰ ਗੁਰੂ ਖਾਲਸਾ ਜੀ, ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਸੁਚੇਤ ਰਹੀਏ। ਮੈਂ ਧੰਨਵਾਦ ਕਰਦਾ ਸਾਰੀਆਂ ਸੰਪਰਦਾਵਾਂ ਦਾ, ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਸੱਚ ਦੀ ਆਵਾਜ਼ ਉਠਾਈ, ਇਹਦੇ ਤੇ ਪਹਿਰਾ ਦਿੱਤਾ, ਇਹ ਲਲਕਾਰ ਦਿੱਤੀ। ਜੇ ਕਿਤੇ ਕੌਮ ਇਸ ਵਕਤ ਨਾ ਜਾਗਦੀ ਤਾਂ ਸੱਚ ਜਾਣਿਓ ਕਿ ਸਾਡੀਆਂ ਪਰੰਪਰਾਵਾਂ ਇਹ ਸਤਲੁਜ ਦੇ ਦਰਿਆ ਵਿੱਚ ਰੁੜ ਜਾਣੀਆਂ ਸੀ। ਇੱਥੇ ਸਾਡੀਆਂ ਪਰੰਪਰਾਵਾਂ ਦਾ ਕੋਈ ਵਾਲੀ ਵਾਰਸ ਨਹੀਂ ਸੀ ਰਹਿਣਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਹਜੇ ਇਹ ਗੱਲ ਰੁਕਣੀ ਨਹੀਂ। ਗੱਲ ਗੜਗੱਜ ਦੀ ਨਹੀਂ, ਗੱਲ ਟੇਕ ਸਿੰਘ ਦੀ ਨਹੀਂ, ਗੱਲ ਜੋ ਟੱਕ ਸਾਡੀਆਂ ਪਰੰਪਰਾਵਾਂ ਨੂੰ ਲਾਇਆ ਉਹਦੀ ਹੈ। ਇਹ ਲਾਉਣ ਵਾਲੇ ਉਹ ਅੱਜ ਤੁਹਾਡੇ ਸਾਹਮਣੇ ਉਹਨਾਂ ਦੇ ਚਿਹਰੇ ਬੇਨਕਾਬ ਹੋ ਗਏ, ਕਿਸ ਹੈਸੀਅਤ ਦੇ ਮਾਲਕ ਨੇ, ਕਿੰਨੀ ਕੁ ਕਰਨੀ ਦੇ ਗੁਰਸਿੱਖ ਨੇ। ਤੋ ਜਿਹੜੇ ਸੁੱਚੇ ਲੰਗਾਹ ਨਾਲ ਬੈਠ ਕੇ ਆਪਣੀਆਂ ਕਰਤੂਤ ਨੂੰ ਸਿੱਧ ਕਰਨ ਦਾ ਯਤਨ ਕਰ ਰਹੇ ਨੇ, ਤਾਂ ਮੈਨੂੰ ਲੱਗਦਾ ਹੈ ਕਿ ਉਹ ਲੋਕ ਇਸ ਵਕਤ ਸਭ ਤੋਂ ਵੱਡੇ ਕੌਮ ਦੇ ਗਦਾਰ ਇਹ ਸ਼੍ਰੋਮਣੀ ਕਮੇਟੀ ਦੇ ਗਿਆਰਾਂ ਮੈਂਬਰ ਨੇ। ਤੋ ਇਹਨਾਂ ਗਦਾਰਾਂ ਨੂੰ ਸਬਕ ਸਿਖਾਉਣ ਦੀ ਲੋੜ ਹੈ, ਕੌਮ ਨੂੰ ਤਕੜੇ ਹੋਣ ਦੀ ਲੋੜ ਹੈ, ਇਹਨਾਂ ਦੇ ਚਿਹਰੇ ਬੇਨਕਾਬ ਕਰਨ ਦੀ ਲੋੜ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਿੱਖ ਕੌਮ ਦੇ ਨਾਲ ਕੋਈ ਅਜਿਹਾ ਪੰਥ ਦੋਖੀ ਧਰੋਹ ਨਾ ਕਮਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਵਿੱਚ ਸ਼ਾਇਦ ਇਹ ਪਹਿਲੀ ਵਾਰ ਹੋਏਗਾ ਕਿ ਕੌਮ ਤੋਂ ਚੋਰੀ ਅਖੌਤੀ ਮਤੇ ਦੇ ਰਾਹੀਂ ਗਿਆਰਾਂ ਮੈਂਬਰਾਂ ਨੇ ਪਰਮਜੀਤ ਸਿੰਘ ਸਰਨੇ ਦੇ ਇੱਕ ਪੈਰੋਕਾਰ, ਜਿਹੜਾ ਉਹਦਾ ਤਨਖਾਹਦਾਰ ਮੁਲਾਜ਼ਮ, ਉਹਨੂੰ ਪੰਥ ਦਾ ਮਖੌਟਾ ਪਾ ਕੇ ਕੌਮ ਦੇ ਸਿਰ ਬਿਠਾਉਣ ਦਾ ਯਤਨ ਕੀਤਾ, ਜਿਹਨੂੰ ਪੂਰੀ ਕੌਮ, ਸਾਡੀਆਂ ਜਥੇਬੰਦੀਆਂ, ਇੱਥੋਂ ਤੱਕ ਕਿ ਜਿਹੜੀ ਇਸ ਰਵਾਇਤ ਦੀ ਸਭ ਤੋਂ ਵੱਡੀ ਪ੍ਰਕਿਰਿਆ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਵੀ ਪੂਰੀ ਤਰ੍ਹਾਂ ਰੱਦ ਕਰ ਦਿੱਤਾ, ਸਰੋਪੋ ਦੇਣ ਤੋਂ ਇਨਕਾਰ ਕਰ ਦਿੱਤਾ ਔਰ ਬਲਕਿ ਇਹ ਸਾਰੀ ਜਿਹੜੀ ਪਿਛਲੇ ਚੌਵੀ ਘੰਟਿਆਂ ਦੀ ਕੌਮ ਦੀ ਚੋਰੀ ਹੈ, ਉਹਨੂੰ ਨੰਗਾ ਕਰਕੇ ਕਹਿ ਦਿੱਤਾ ਕਿ ਇਹਨਾਂ ਬੰਦਿਆਂ ਨੇ ਪੰਥ ਦੀਆਂ ਪਰੰਪਰਾਵਾਂ ਦਾ ਘਾਣ ਕੀਤਾ। ਉਹ ਘਾਣ ਕਰਨ ਵਾਲੇ ਕੌਣ-ਕੌਣ ਨੇ? ਇਹ ਲੱਗਣ ਵਾਲਾ ਤੇ ਇਹਨੂੰ ਲਗਾਉਣ ਵਾਲੇ। ਤੁਸੀਂ ਇਹ ਦੇਖੋ, ਸੂਰਬੀਰ ਬਚਨ ਕੇ ਬਲੀ, ਮਰਦ ਕਦੇ ਮੈਦਾਨ ਨਹੀਂ ਛੱਡਦਾ, ਮਰਦ ਕਦੇ ਆਪਣੀ ਜ਼ਬਾਨ ਨਹੀਂ ਛੱਡਦਾ। ਖਾਲਸਾ ਜੀ, ਇੱਥੋਂ ਹੀ ਹਿਸਾਬ ਲਾ ਲਓ, ਜਿਹਨੂੰ ਇਹ ਆਪਣਾ ਜਰਨੈਲ ਬਣਾ ਬਣਾ ਕੇ ਪੇਸ਼ ਕਰ ਰਹੇ ਨੇ, ਉਹ ਮੈਦਾਨ ਛੱਡ ਕੇ ਵੀ ਦੌੜਿਆ ਤੇ ਉਹ ਆਪਣੀ ਜ਼ਬਾਨ ਤੇ ਵੀ ਨਹੀਂ ਖੜਿਆ। ਕੁਲਦੀਪ ਸਿੰਘ ਗੜਗੱਜ ਨੂੰ ਅਸੀਂ ਮੰਨਦੇ ਮਰਦ, ਕੌਮ ਦੀ ਅਗਵਾਈ ਕਰਨ ਵਾਲਾ, ਜੇ ਦਿੱਤੇ ਦਸ ਵਜੇ ਦੇ ਟਾਈਮ ਤੇ ਤਖਤ ਸ੍ਰੀ ਅਨੰਦਪੁਰ ਸਾਹਿਬ ਦੇ ਸਾਹਮਣੇ ਖੜ ਕੇ ਆਪਣੀ ਦਸਤਾਰਬੰਦੀ ਕਰਾਉਂਦਾ, ਫਿਰ ਪਤਾ ਲੱਗਦਾ ਕਿ ਵਾਕਈ ਇਹ ਜਰਨੈਲ ਹੈ। ਤੇ ਜਿਹੜਾ ਮੈਦਾਨ ਛੱਡ ਕੇ ਭੱਜਵੇ, ਉਹ ਜਰਨੈਲ ਨਹੀਂ, ਉਹ ਕੈਰ ਹੁੰਦਾ ਹੈ। ਤੋ ਕੈਰ ਬੰਦੇ ਕਦੇ ਕੌਮ ਦੀ ਅਗਵਾਈ ਨਹੀਂ ਕਰ ਸਕਦੇ। ਔਰ ਕੌਮ ਦੇ ਨਾਲ ਧਰੋਹ ਕਰਾਉਣ ਵਾਲੇ, ਕਰਨ ਵਾਲੇ, ਤੁਸੀਂ ਇਹ ਦੇਖੋ ਕਿ ਜਿਹੜਾ ਬੰਦਾ ਮੱਥਾ ਵੀ ਚੋਰੀ ਤੇ ਟੇਕ ਕੇ ਆਇਆ ਔਰ ਮੱਥੇ ਦੇ ਵਿੱਚ ਵੀ ਚੋਰੀ ਕਰਦਾ ਹੈ, ਝੂਠ ਬੋਲਦਾ ਹੈ, ਮੱਥਾ ਟੇਕਣ ਵਾਲਾ ਵੀ ਝੂਠ ਬੋਲਦਾ ਤੇ ਮੱਥਾ ਟਿਕਾਉਣ ਵਾਲੇ ਵੀ ਝੂਠ ਬੋਲਦੇ ਨੇ। ਨਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਨਾ ਤਾਬਿਆ ਕੀਰਤਨ, ਨਾ ਜੋ ਉੱਥੋਂ ਦੀ ਉਸ ਵਕਤ ਸੇਵਾ ਚੱਲ ਰਹੀ ਹੈ, ਤੇ ਸ਼ਸਤਰਾਂ ਨੂੰ ਮੱਥਾ ਟੇਕ ਕੇ ਕੁਫਰ ਤੋਲ ਰਹੇ ਨੇ ਕਿ ਅਸੀਂ ਜੀ ਸਾਨੂੰ ਉੱਥੋਂ ਇਹ ਪਦਵੀ ਦੀ ਜਿਹੜੀ ਹੈ ਸਰੋਪੋ ਮਿਲ ਗਿਆ। ਰਵਾਇਤ ਹੈ ਕਿ ਪੰਥ ਸਰੋਪੋ ਦਿੰਦਾ ਹੈ, ਅਸੀਂ ਤਾਂ ਤਾਂ ਜਾਣਦੇ ਕਿ ਜੇ ਪੰਥ ਦਾ ਸਰੋਪੋ ਇਹਨੂੰ ਮਿਲਦਾ, ਇਸ ਲਈ ਇਹ ਰੱਦ ਹੋ ਗਿਆ। ਮੈਂ ਪਿਛਲੇ ਦਿਨ ਇੱਕ ਗੱਲ ਕਹੀ ਸੀ ਕਿ ਜਿਹੜੇ ਗਿਆਰਾਂ ਮੈਂਬਰ ਨੇ ਬਹੁਤ ਬੁਰੀ ਤਰ੍ਹਾਂ ਅਖਲਾਕ ਤੋਂ ਡਿੱਗੇ ਹੋਏ ਨੇ, ਇਹਨਾਂ ਨੇ ਆਪਣੀਆਂ ਜ਼ਮੀਰਾਂ ਮਾਇਆ ਧਾਰੀ ਦੀ ਹੱਟ ਤੇ ਵੇਚੀਆਂ ਨੇ। ਹੁਣ ਤੁਸੀਂ ਇਹ ਦੇਖੋ, ਪਰ ਮੈਨੂੰ ਲੱਗਦਾ ਕਿ ਜੋ ਮੈਂ ਕਿਹਾ ਬਹੁਤ ਥੋੜਾ ਕਿਹਾ, ਪਰ ਖਾਲਸਾ ਜੀ ਤੁਸੀਂ ਇੱਥੋਂ ਨਤੀਜਾ ਕੱਢ ਲਓ ਕਿ ਇਹ ਬੰਦਿਆਂ ਦੇ ਅਖਲਾਕ ਕੀ ਨੇ, ਜਿਨ੍ਹਾਂ ਦੇ ਨਾਲ ਜਿਨ੍ਹਾਂ ਦਾ ਯਾਰ ਸੁੱਚਾ ਲੰਗਾਹ ਬਣ ਕੇ ਇਹਨਾਂ ਦੀ ਸਰਪ੍ਰਸਤੀ ਕਰੇ, ਇਹਨਾਂ ਦੀ ਅਗਵਾਈ ਕਰੇ, ਕੌਮ ਦੇ ਨਾਲ ਕਮਾਏ ਹੋਏ ਧਰੋਹ ਨੂੰ ਸੱਚ ਸਾਬਤ ਸਿੱਧ ਕਰਨ ਦਾ ਯਤਨ ਕਰੇ, ਬਸ ਇੱਥੋਂ ਹਿਸਾਬ ਲਾ ਲਓ ਕਿ ਜਿਹੜੇ ਜਰਨੈਲ ਥਾਪਿਆ ਉਹਦੇ ਪਿੱਛੇ ਸੁੱਚਾ ਲੰਗਾਹ ਖੜਿਆ ਹੋਵੇ ਤੇ ਜਿਹੜੇ ਉਹਨੂੰ ਥਾਪਣ ਵਾਲੇ ਨੇ ਉਹਨਾਂ ਦੇ ਸਿਰ ਤੇ ਸੁੱਚੇ ਲੰਗਾਹ ਦਾ ਹੱਥ ਹੋਵੇ। ਮੈਂ ਇਹ ਸਮਝਦਾ ਕਿ ਅੱਜ ਦੇ ਸਮੇਂ ਕੋਈ ਇੱਜ਼ਤਦਾਰ ਧੀਆਂ ਭੈਣਾਂ ਵਾਲਾ ਬੰਦਾ ਕਦੇ ਵੀ ਸੁੱਚੇ ਲੰਗਾਹ ਦੇ ਨਾਲ ਕੁਰਸੀ ਸਾਂਝੀ ਨਹੀਂ ਕਰ ਸਕਦਾ। ਇਸ ਕਰਕੇ ਮੈਂ ਇਹਨਾਂ ਗਿਆਰਾਂ ਦੇ ਵਿੱਚੋਂ ਜਿੰਨੇ ਵੀ ਸੁੱਚੇ ਲੰਗਾਹ ਦੇ ਨਾਲ ਬੈਠੇ ਸੀ ਕਿ ਤੁਹਾਡੀ ਕੀ ਹੈਸੀਅਤ ਹੈ, ਤੁਹਾਡਾ ਕਿਹੋ ਜਿਹਾ ਕਿਰਦਾਰ ਹੈ, ਤੁਹਾਡਾ ਯਾਰ ਸੁੱਚਾ ਲੰਗਾਹ, ਦੱਸੋਗੇ ਕੌਮ ਨੂੰ ਕਿ ਇਹਦੇ ਨਾਲ ਬੈਠ ਕੇ ਕੀ ਕਹਿਣਾ ਚਾਹੁੰਦੇ ਹੋ? ਮੈਂ ਮਹਿਸੂਸ ਕਰਦਾ ਕਿ ਇਹ ਜਿਹੜੀ ਐਗਜ਼ੈਕਟਿਵ ਕਮੇਟੀ ਹੈ, ਜਦੋਂ ਇਹ ਸੁੱਚੇ ਲੰਗਾਹ ਨਾਲ ਬਹਿ ਗਈ, ਬਾਕੀ ਇਹਨਾਂ ਦੇ ਕਿਰਦਾਰ ਬਾਰੇ ਹੁਣ ਵਿਆਖਿਆ ਕਰਨ ਦੀ ਕੋਈ ਲੋੜ ਨਹੀਂ ਲਈ। ਹੁਣ ਤੁਸੀਂ ਸਾਰੇ ਸਿਆਣੇ ਹੋ ਕਿ ਅੱਗੇ ਆਪ ਹਿਸਾਬ ਲਾ ਸਕਦੇ ਹੋ। ਜਿਨ੍ਹਾਂ ਦੀ ਯਾਰੀ ਸੁੱਚੇ ਲੰਗਾਹ ਨਾਲ ਹੈ, ਜਿਹੜੇ ਸੁੱਚੇ ਲੰਗਾਹ ਦੀ ਸਰਪ੍ਰਸਤੀ 'ਚ ਬੈਠ ਸਕਦੇ ਨੇ, ਇਸ ਤੋਂ ਵੱਡਾ ਕੌਮ ਦਾ ਨਿਘਾਰ ਦਾ ਸਮਾਂ ਹੋਰ ਕੀ ਹੋ ਸਕਦਾ ਹੈ? ਦੂਸਰੀ ਗੱਲ, ਸਰਨਜੀਤ ਪਰਮਜੀਤ ਸਿੰਘ ਸਰਨੇ ਦੇ ਪੈਰੋਕਾਰ ਜਿਹੜਾ ਚੋਰੀ ਤੇ ਮੱਥਾ ਟੇਕਦਾ ਹੈ, ਚੋਰੀ ਤੇ ਜਾਂਦਾ ਹੈ ਅਕਾਲ ਤਖਤ ਸਾਹਿਬ ਨੂੰ, ਕੋਈ ਪਰੰਪਰਾ ਨਹੀਂ ਹੋਈ, ਕੋਈ ਮਰਜ਼ਾਦਾ ਨਹੀਂ ਨਿਭੀ, ਕੇਵਲ ਦੋ ਸਿਆਸੀ ਬੰਦਿਆਂ ਦੇ ਹਿੱਤਾਂ ਦੀ ਪੂਰਤੀ ਕਰਨ ਲਈ ਇਹ ਦਸ ਵੀਹ ਕੇ ਬੰਦਿਆਂ ਦੇ ਟੋਲੇ ਨੇ ਜੋ ਕੌਮ ਦੇ ਨਾਲ ਧਰੋਹ ਕਮਾਇਆ। ਪਰ ਮੈਨੂੰ ਖੁਸ਼ੀ ਹੈ ਸਮੁੱਚੀ ਕੌਮ ਨੇ ਇਹਨਾਂ ਨੂੰ ਰੱਦ ਕੀਤਾ, ਇਹਨਾਂ ਦਾ ਮੂੰਹ ਭੰਨਿਆ। ਔਰ ਗੁਰੂ ਖਾਲਸਾ ਜੀ, ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਸੁਚੇਤ ਰਹੀਏ। ਮੈਂ ਧੰਨਵਾਦ ਕਰਦਾ ਸਾਰੀਆਂ ਸੰਪਰਦਾਵਾਂ ਦਾ, ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਸੱਚ ਦੀ ਆਵਾਜ਼ ਉਠਾਈ, ਇਹਦੇ ਤੇ ਪਹਿਰਾ ਦਿੱਤਾ, ਇਹ ਲਲਕਾਰ ਦਿੱਤੀ। ਜੇ ਕਿਤੇ ਕੌਮ ਇਸ ਵਕਤ ਨਾ ਜਾਗਦੀ ਤਾਂ ਸੱਚ ਜਾਣਿਓ ਕਿ ਸਾਡੀਆਂ ਪਰੰਪਰਾਵਾਂ ਇਹ ਸਤਲੁਜ ਦੇ ਦਰਿਆ ਵਿੱਚ ਰੁੜ ਜਾਣੀਆਂ ਸੀ। ਇੱਥੇ ਸਾਡੀਆਂ ਪਰੰਪਰਾਵਾਂ ਦਾ ਕੋਈ ਵਾਲੀ ਵਾਰਸ ਨਹੀਂ ਸੀ ਰਹਿਣਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਹਜੇ ਇਹ ਗੱਲ ਰੁਕਣੀ ਨਹੀਂ। ਗੱਲ ਗੜਗੱਜ ਦੀ ਨਹੀਂ, ਗੱਲ ਟੇਕ ਸਿੰਘ ਦੀ ਨਹੀਂ, ਗੱਲ ਜੋ ਟੱਕ ਸਾਡੀਆਂ ਪਰੰਪਰਾਵਾਂ ਨੂੰ ਲਾਇਆ ਉਹਦੀ ਹੈ। ਇਹ ਲਾਉਣ ਵਾਲੇ ਉਹ ਅੱਜ ਤੁਹਾਡੇ ਸਾਹਮਣੇ ਉਹਨਾਂ ਦੇ ਚਿਹਰੇ ਬੇਨਕਾਬ ਹੋ ਗਏ, ਕਿਸ ਹੈਸੀਅਤ ਦੇ ਮਾਲਕ ਨੇ, ਕਿੰਨੀ ਕੁ ਕਰਨੀ ਦੇ ਗੁਰਸਿੱਖ ਨੇ। ਤੋ ਜਿਹੜੇ ਸੁੱਚੇ ਲੰਗਾਹ ਨਾਲ ਬੈਠ ਕੇ ਆਪਣੀਆਂ ਕਰਤੂਤ ਨੂੰ ਸਿੱਧ ਕਰਨ ਦਾ ਯਤਨ ਕਰ ਰਹੇ ਨੇ, ਤਾਂ ਮੈਨੂੰ ਲੱਗਦਾ ਹੈ ਕਿ ਉਹ ਲੋਕ ਇਸ ਵਕਤ ਸਭ ਤੋਂ ਵੱਡੇ ਕੌਮ ਦੇ ਗਦਾਰ ਇਹ ਸ਼੍ਰੋਮਣੀ ਕਮੇਟੀ ਦੇ ਗਿਆਰਾਂ ਮੈਂਬਰ ਨੇ। ਤੋ ਇਹਨਾਂ ਗਦਾਰਾਂ ਨੂੰ ਸਬਕ ਸਿਖਾਉਣ ਦੀ ਲੋੜ ਹੈ, ਕੌਮ ਨੂੰ ਤਕੜੇ ਹੋਣ ਦੀ ਲੋੜ ਹੈ, ਇਹਨਾਂ ਦੇ ਚਿਹਰੇ ਬੇਨਕਾਬ ਕਰਨ ਦੀ ਲੋੜ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਿੱਖ ਕੌਮ ਦੇ ਨਾਲ ਕੋਈ ਅਜਿਹਾ ਪੰਥ ਦੁਖੀ ਧਰੋਹ ਨਾ ਕਮਾ ਸਕੇ।